ਪਹਿਲਾਂ ਤਾਂ ਸਾਰਿਆਂ ਨੂੰ ਜੀ ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਜੈ ਗੁਰਦੇਵ ਜੀ। ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ, ਉਹ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਵੱਲੋਂ ਕਰਵਾਏ ਜਾ ਰਹੇ ਪੰਦਰ੍ਹਵੇਂ ਪੁਸਤਕ ਪ੍ਰਤੀਯੋਗਿਤਾ ਦੇ ਸਬੰਧ ਵਿੱਚ ਰੱਖੀ ਗਈ ਸੀ। ਇਸ ਪੁਸਤਕ ਪ੍ਰਤੀਯੋਗਿਤਾ ਦੀ ਜਿਹੜੀ ਮੀਟਿੰਗ ਆ, ਜਲੰਧਰ ਸਾਡੀ ਪੀ ਪ੍ਰਬੁੱਧ ਭਾਰਤ ਫਾਊਂਡੇਸ਼ਨ ਜਲੰਧਰ ਦੀ ਲੁਧਿਆਣੇ ਦੀ ਟੀਮ ਉਹਨਾਂ ਵੱਲੋਂ ਕੀਤੀ ਗਈ ਸੀ, doctor B R Ambedkar youth federation ਵੱਲੋਂ, ਤੇ ਇਹਦੇ ਕਿਤਾਬ ਦੇ ਸੰਬੰਧ ਵਿੱਚ ਕੀਤੀ ਗਈ ਸੀ। ਦੇਖੋ, ਆਪਾਂ ਕਿਸੇ ਪਾਰਟੀਕੂਲਰ ਜਥੇਬੰਦੀ ਦਾ ਵਿਰੋਧ ਨਹੀਂ ਕਰ ਰਹੇ, ਨਾ ਸਾਡਾ ਕੋਈ ਇਰਾਦਾ। ਅਸੀਂ ਤਾਂ ਇਹ ਕਹਿ ਰਹੇ ਵੀ ਬਾਬਾ ਸਾਹਿਬ ਨੇ ਸਾਨੂੰ ਤਿੰਨ ਸ਼ਬਦ ਸਲੋਗਨ ਦਿੱਤਾ ਸੀ, ਐਜੂਕੇਟ, ਐਜੀਟੇਟ, ਆਰਗੇਨਾਈਜ਼, ਪੜ੍ਹੋ, ਸੰਘਰਸ਼ ਕਰੋ, ਜੁੜੋ। ਤੇ ਜਦੋਂ ਅਸੀਂ ਜਥੇਬੰਦੀਆਂ ਦੀ ਕਿਸੇ ਦੀ ਮੈਂ ਗੱਲ ਨਹੀਂ ਕਰ ਰਿਹਾ, ਮੈਂ ਅਸੀਂ ਅਸੀਂ ਆਪਣੀ ਪ੍ਰਬੁੱਧ ਭਾਰਤ ਦੀ ਇਹ ਸੋਚ ਆ ਵੀ ਜਿਹੜਾ ਬਾਬਾ ਸਾਹਿਬ ਦੇ ਸਲੋਗਨ ਦਾ ਪਹਿਲਾ ਸ਼ਬਦ ਹੈ ਐਜੂਕੇਟ ਕਰਨਾ ਆ। ਐਜੂਕੇਟ ਕੀ ਆ? ਜਿਹੜੀ ਜਿਹੜੇ ਸਮਾਨਤਾ, ਸੁਤੰਤਰਤਾ, ਭਾਈਚਾਰੇ ਦਾ ਸਿਧਾਂਤ ਆ, ਸੰਵਿਧਾਨ ਦੇ ਵਿੱਚ ਅੰਕਿਤ ਨੇ, ਉਹੀ ਬਾਬਾ ਸਾਹਿਬ ਦੀ ਫਿਲੋਸਫੀ ਆ। ਉਹਦੇ ਆਧਾਰ 'ਤੇ ਹੀ ਜਿਹੜੀ ਪ੍ਰਬੁੱਧ ਭਾਰਤ ਕੰਮ ਕਰ ਰਹੀ ਆ। ਤੇ ਅਸੀਂ ਇਸੇ ਜਿਹੜੀਆਂ ਸਾਨੂੰ ਲੱਗਦਾ ਵੀ ਜਿਹੜੀਆਂ ਜਥੇਬੰਦੀਆਂ ਨੇ ਇਹ ਕੰਮ ਨਹੀਂ ਕਰ ਰਹੀਆਂ ਇਸ ਫੀਲਡ ਦੇ, ਅਸੀਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਇਸ ਫੀਲਡ ਦੇ ਉੱਤੇ ਕੰਮ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਸਾਡੀ ਭਵਿੱਖ ਦੇ ਵਿੱਚ ਜਿਹੜੇ ਸਾਡੇ ਬੱਚੇ ਅੱਜ ਦੇ ਜਿਹੜੇ ਛੋਟੇ ਛੋਟੇ ਬੱਚੇ ਛੇਵੀਂ ਕਲਾਸ ਤੋਂ ਲੈ ਕੇ ਚਾਲੀ ਸਾਲ ਦੀ ਉਮਰ ਤੱਕ ਜਿਹੜੇ ਬੱਚੇ ਸਿੱਖਣਾ ਚਾਹੁੰਦੇ, ਬਾਬਾ ਸਾਹਿਬ ਨੂੰ ਜਾਣਨਾ ਚਾਹੁੰਦੇ ਆ, ਉਸ ਵਿਚਾਰਧਾਰਾ ਨੂੰ ਜਾਣਨ, ਜਿਹੜੇ ਦੇਸ਼ ਦੇ ਵਿੱਚ ਚੰਗਾ ਇੱਕ ਨਿਰਮਾਣ ਚਾਹੁੰਦੇ ਸਮਾਜ ਦਾ, ਉਹਨਾਂ ਨੂੰ ਪੜ੍ਹਾਇਆ ਜਾਵੇ, ਉਹਨਾਂ ਨੂੰ ਉਸ ਸਿਧਾਂਤਾਂ ਤੋਂ ਜਾਣੂ ਕਰਵਾਇਆ ਜਾਵੇ, ਜਾਂ ਤਾਂ ਕਿ ਜਿਹੜਾ ਇੱਕ ਸਮਾਨਤਾ, ਸੁਤੰਤਰਤਾ, ਭਾਈਚਾਰੇ ਵਾਲਾ ਜਿਹੜਾ ਹੀ ਸੰਵਿਧਾਨ ਦੇ ਵਿੱਚ ਇੱਕ ਰਾਸ਼ਟਰ ਦੇਖਦੇ ਹਾਂ, ਜਿਹਨੂੰ ਅਸੀਂ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ 'ਚ ਬੇਗਮਪੁਰੇ ਦੇ ਤੌਰ 'ਤੇ ਦੇਖਦੇ ਹਾਂ, ਜੇ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਸਿੱਖ ਇਤਿਹਾਸ ਦੇ ਵਿੱਚ ਖਾਲਸਾ ਰਾਜ ਦੀ ਗੱਲ ਕਰਦੇ ਹਾਂ, ਤਾਂ ਅਸੀਂ ਉਸ ਤਰੀਕੇ ਦਾ ਹੀ ਇੱਕ ਭਾਰਤ ਦਾ ਨਿਰਮਾਣ ਕਰਨ ਦੇ ਉਦੇਸ਼ ਲਈ ਇਹ ਜਿਹੜਾ ਕੰਪੀਟੀਸ਼ਨ ਕਰਵਾਉਂਦੇ, ਜਿਹੜਾ ਸਾਨੂੰ ਲੱਗਦਾ ਕਿ ਹੋਰ ਕੋਈ ਇਸ ਤਰ੍ਹਾਂ ਦੀ ਜਥੇਬੰਦੀ ਨੇ ਨਹੀਂ ਕੀਤਾ ਜੋ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਦੇਖਦੇ ਹੋ, ਪੰਜਾਬ ਸਰਕਾਰ, ਸੈਂਟਰ ਸਰਕਾਰ ਸੰਵਿਧਾਨ ਦੇ ਨਾਲ ਛੇੜਛਾੜ, ਕਹਿਣਾ ਚਾਹੁੰਦੇ ਹਾਂ ਕਿ ਡਾਕਟਰ ਅੰਬੇਦਕਰ ਭਵਨ ਦੇ ਵਿੱਚ ਮੀਟਿੰਗ ਰੱਖੀ ਗਈ ਹੈ, ਜਿਹਦੇ ਵਿੱਚ ਕਿਹੜੇ ਮੁੱਦਿਆਂ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪ੍ਰਬੁੱਧ ਭਾਰਤ ਫਾਊਂਡੇਸ਼ਨ ਜਿਹੜੀ ਕਿ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ, ਵੱਖ-ਵੱਖ ਸਕੂਲਾਂ ਦੇ ਵਿੱਚ, ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਗੁਰੂ ਰਵਿਦਾਸ ਸਭਾਵਾਂ ਦੇ ਨਾਲ ਮੇਲ ਤਾਲਮੇਲ ਕਰਕੇ ਜਿਹੜਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੀਵਨੀ ਦੇ ਉੱਤੇ ਪੇਪਰ ਲੈ ਰਹੀ ਆ, ਔਰ ਡਾਕਟਰ ਭੀਮ ਰਾਓ ਅੰਬੇਦਕਰ ਯੂਥ ਫਾਊਂਡੇਸ਼ਨ ਲੁਧਿਆਣਾ ਦੀ ਜਿਹੜੀ ਟੀਮ ਆ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਆ, ਸਹਿਯੋਗ ਕਰ ਰਹੀ ਆ। ਅਸੀਂ ਉਹਨਾਂ ਦੇ ਜਿਹੜੇ ਫਿਲਾਸਫੀ ਉਹਨਾਂ ਨੇ ਦਿਸ਼ਾ ਨਿਰਦੇਸ਼ ਦਿੱਤੇ ਆ, ਉਹਦੇ ਉੱਤੇ ਅਸੀਂ ਪਹਿਰਾ ਦੇ ਰਹੇ ਹਾਂ। ਅਸੀਂ ਬਾਬਾ ਸਾਹਿਬ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਜਿਹੜੇ ਸਾਡਾ ਯੂਥ ਆ, ਸਾਡਾ ਆਉਣ ਵਾਲਾ ਭਵਿੱਖ ਆ ਸਾਡੇ ਦੇਸ਼ ਦਾ, ਉਹਨਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਉਹ ਬਾਬਾ ਸਾਹਿਬ ਦੀ ਜੀਵਨੀ ਦੇ ਉੱਤੇ ਪੇਪਰ ਦੇ ਮਾਧਿਅਮ ਤੋਂ ਉੱਤੇ ਉਹਨਾਂ ਨੂੰ ਅਸੀਂ ਪੇਪਰ ਕਰਵਾ ਰਹੇ ਹਾਂ। ਉਹਦੇ
ਸਮਾਜ ਦੇ ਵਿੱਚ ਹੋਰ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਦੇ ਆ ਜਿਹੜੇ ਇੱਥੇ ਤੱਕ ਨਹੀਂ ਪਹੁੰਚੇ, ਕੀ ਮੈਸੇਜ ਦੇਣਾ ਪਹੁੰਚ ਕੇ ਬਾਬਾ ਸਾਹਿਬ ਦਾ ਮੁਕਾਬਲਾ ਜਿਹੜਾ ਉਹ
ਅਸੀਂ ਵੱਖ-ਵੱਖ ਸਕੂਲਾਂ ਦੇ ਵਿੱਚ, ਵੱਖ-ਵੱਖ ਗੁਰਦੁਆਰਾ ਦੇ ਵਿੱਚ ਜਾ ਕੇ ਕਿਸੇ ਇੱਕ ਕਮਿਊਨਿਟੀ ਨੂੰ ਨਹੀਂ ਰੱਖਦੇ। ਅਸੀਂ ਹਰ ਇੱਕ ਪਬਲਿਕਲੀ ਜਿਹੜਾ ਕਿ ਬਾਬਾ ਸਾਹਿਬ ਨੇ ਜੋ ਕੰਮ ਕੀਤੇ ਆ, ਉਹ ਹਰ ਇੱਕ ਲੋਕਾਈ ਵਾਸਤੇ ਕੰਮ ਕੀਤੇ ਆ। ਔਰ ਸਾਡਾ ਵੀ ਜਿਹੜਾ ਪੇਪਰ ਲੈਣ ਦਾ ਮੋਟਿਵ ਆ, ਉਹ ਕਿਸੇ ਇੱਕ ਵਾ ਸਮਾਜ ਵਾਸਤੇ ਨਹੀਂ ਗਾ, ਉਹ ਸਾਰੇ ਸਮਾਜਾਂ ਦੇ ਵਿੱਚ ਬੱਚਿਆਂ ਨੂੰ ਅਸੀਂ ਗਾਈਡ ਕਰਦੇ ਹਾਂ। ਜਿਹੜੇ ਬੱਚੇ ਪਾਰਟੀਸਪੇਟ ਕਰਦੇ ਆ, ਉਹ ਬੱਚੇ ਉਹਦੇ ਵਿੱਚ ਪੇਪਰ ਦੇਣ ਦੇ ਹੱਕਦਾਰ ਹੁੰਦੇ ਆ ਜੀ।
ਸਾਰੀ ਸੰਗਤ ਨੂੰ ਜੈ ਭੀਮ, ਜੈ ਭਾਰਤ। ਲੁਧਿਆਣਾ ਦੇ ਅੰਦਰ ਜਿਹੜੀ ਅੱਜ ਡਾਕਟਰ ਬੀ ਆਰ ਅੰਬੇਡਕਰ ਭਵਨ ਦੇ ਅੰਦਰ ਮੀਟਿੰਗ ਆ, ਮੁੱਖ ਮਹਿਮਾਨ ਪ੍ਰਬੁੱਧ ਭਾਰਤ ਫਾਊਂਡੇਸ਼ਨ ਦੇ ਸਾਰੇ ਸਤਿਕਾਰਯੋਗ ਟੀਮ ਡਾਕਟਰ ਰਜਿੰਦਰ ਥਿੰਦ ਜੀ, ਡਾਕਟਰ ਰਾਹੁਲ ਜੀ, ਸੁਭਾਸ਼ ਜੀ, ਜਿਹੜੇ ਜਿਹੜੇ ਸਾਥੀ ਟੀਮ 'ਚ ਕੰਮ ਕਰਦੇ ਆ ਪੰਜਾਬ 'ਚ, ਉਹ ਅੱਜ ਆਏ ਸੀ। ਉਹਨਾਂ ਦਾ ਆਇਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਤੇ ਲੁਧਿਆਣਾ ਦੇ ਅੰਦਰ ਜਿਹੜਾ ਪੇਪਰ ਕਰਵਾ ਰਹੇ ਹਾਂ ਅਸੀਂ, doctor B R Ambedkar Youth Foundation, ਪੰਦਰਵਾਂ ਕੰਪੀਟੀਸ਼ਨ ਆ। ਲੁਧਿਆਣੇ ਦੇ ਅੰਦਰ ਅਸੀਂ ਦੂਸਰੀ ਵਾਰ ਪੇਪਰ ਕਰਵਾ ਰਹੇ ਹਾਂ। ਪਹਿਲਾਂ ਚੌਦਾਂ ਚੌਦ੍ਹਵਾਂ ਕੰਪੀਟੀਸ਼ਨ ਕਰਵਾਇਆ ਸੀ, ਜਿਹਦੇ 'ਚ ਲੁਧਿਆਣੇ ਦੇ ਸਾਡੇ ਕੋਲ ਚੌਦਾਂ ਸੈਂਟਰ ਸੀਗੇ। ਟੋਟਲ ਚੌਦਾਂ ਸੈਂਟਰਾਂ ਤੋਂ ਬਾਅਦ ਜਿਹੜਾ ਅੱਜ ਦੀ ਲੜੀ ਅਸੀਂ ਪੰਦਰਵਾਂ ਕੰਪੀਟੀਸ਼ਨ ਕਰਵਾਉਣ ਜਾ ਰਹੇ ਹਾਂ। ਲੁਧਿਆਣੇ ਦੇ ਅੰਦਰ ਸਾਡੇ ਕੋਲ ਪੰਜ ਹਜ਼ਾਰ ਤੋਂ ਪਲੱਸ ਜਿਹੜੀ ਕਿਤਾਬ ਆ ਬੱਚਿਆਂ ਤੱਕ ਪਹੁੰਚ ਚੁੱਕੀ ਆ। ਚੌਂਤੀ ਤੋਂ ਪੈਂਤੀ ਸੈਂਟਰ ਜਿਹੜੇ ਸਾਡੇ ਅਪਡੇਟ ਹੋ ਚੁੱਕੇ ਆ। ਲੁਧਿਆਣਾ ਦੀ ਇੱਕ ਵੈਬਸਾਈਟ ਆ W W dot Ambedkar youth foundation dot com, ਜਿਹਦੇ ਉੱਤੇ ਬੱਚਾ ਜਿਹੜਾ ਕਿਤਾਬ ਲੈ ਕੇ ਲੁਧਿਆਣੇ ਦੇ ਅੰਦਰ ਚੌਂਤੀ ਸੈਂਟਰਾਂ ਦੇ ਅੰਦਰ ਕਿਤੇ ਵੀ ਰਜਿਸਟ੍ਰੇਸ਼ਨ ਕਰਕੇ ਜਿਹੜਾ ਇਸ ਪਾਰਟੀਸਪੇਟ ਦੇ ਵਿੱਚ ਹਿੱਸਾ ਲੈ ਸਕਦਾ ਆ। ਜਿਹੜੀ ਕਿਤਾਬ ਆ, ਬੱਚਿਆਂ ਦਾ ਜਿਹੜਾ ਆ ਪਲੱਸ ਟੂ ਤੋਂ ਬਾਅਦ ਬੱਚਿਆਂ ਦੀ ਤਿਆਰੀ, ਜਿਹੜੀ ਗੌਰਮੈਂਟ ਜੋਬ ਦੀ ਤਿਆਰੀ ਆ, ਉਹਦੇ 'ਚ ਐਮ ਸੀ ਕਿਊ ਟਾਈਪ ਜਿਹੜੇ ਕੁਐਸਚਨ ਆਉਂਦੇ ਆ, ਉਹਦੇ ਅੰਦਰ ਜਿਹੜਾ ਆ ਬੱਚਿਆਂ ਨੂੰ ਬੈਠਣ ਦਾ ਕੰਮ ਕਰਦੀ ਆ। ਅਸੀਂ ਲੜੀਵਾਰ ਜਿਹੜਾ ਆ ਬੱਚਿਆਂ ਦੀ ਐਜੂਕੇਸ਼ਨ 'ਤੇ ਕੰਮ ਕਰਦੇ ਹਾਂ, ਲਗਾਤਾਰ ਕਰਦੇ ਹਾਂ। ਅਤੇ ਕਿਸੇ ਬੱਚੇ ਦੀ ਪਲੱਸ ਟੂ ਤੋਂ ਬਾਅਦ ਕਿਸੇ ਨੇ ਕੋਈ ਕੁਆਲੀਫਿਕੇਸ਼ਨ ਦੇ ਅੰਦਰ, ਪਲੱਸ ਟੂ ਤੋਂ ਬਾਅਦ ਕਿਸੇ ਬੱਚੇ ਨੂੰ ਨਾ ਜਿਹੜੀ ਰੂਪ ਰੇਖਾ ਆ ਉਹ ਦੱਸਣ ਦਾ ਕੰਮ ਕਰਦੇ ਹਾਂ।
ਮੀਟਿੰਗ ਲੁਧਿਆਣਾ ਦੇ ਵਿੱਚ ਬਾਹਰੋਂ ਵੀ ਜ਼ਿਲ੍ਹਿਆਂ ਤੋਂ ਆਏ ਨੇ?
ਨਹੀਂ, ਬਾਹਰੋਂ ਜ਼ਿਲ੍ਹੇ 'ਚ ਕੋਈ ਨਹੀਂ, ਸਿਰਫ ਇੱਕ ਪੰਜਾਬ ਦੀ ਟੀਮ ਆ ਜਿਹੜੀ ਪ੍ਰਬੁੱਧ ਭਾਰਤ ਫਾਊਂਡੇਸ਼ਨ ਆ, ਉਹ ਇੱਕ ਬਾਹਰੋਂ ਦੀ ਆ, ਬਾਕੀ ਸਾਰੇ ਲੋਕਲ ਲੁਧਿਆਣਾ ਜ਼ਿਲ੍ਹੇ ਦੀ ਟੀਮਾਂ ਸਾਰੀਆਂ।
ਬਾਬਾ ਸਾਹਿਬ ਦਾ ਕਹਿਣਾ ਸੀ ਕਿ ਮੇਰੇ ਕਰਦੇ ਰਹੋ, ਜੋ ਅੱਗੇ।
ਪੰਜਾਬ ਦੇ ਬੱਚੇ ਬਿਨਾਂ ਜਾਣਦੇ ਹੋ, ਬੱਚੇ ਤੁਸੀਂ ਜਿਹੜੇ ਮਿਸ਼ਨ ਤੇ ਚੱਲ ਕੇ ਕੰਮ ਕਰ ਰਹੇ ਹੋ?
ਅਸੀਂ ਆਪਣੇ ਆਪ ਨੂੰ ਮੰਨ ਲਓ ਕਿਸਮਤ ਵਾਲੇ ਸਮਝਦੇ ਹਾਂ ਵੀ ਜੇ ਸਾਨੂੰ ਇਸ ਮਿਸ਼ਨ ਦੇ ਅੰਦਰ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਅਸੀਂ ਉਹ ਲਾਈਨ 'ਚ ਖੜ੍ਹੇ ਹਾਂ ਵੀ ਜਿਹੜੇ ਬਾਬਾ ਸਾਹਿਬ ਕਹਿ ਗਏ ਸੀ ਵੀ ਜੇ ਇਸ ਮਿਸ਼ਨ ਨੂੰ ਕੋਈ ਅੱਗੇ ਨਹੀਂ ਵਧਾ ਸਕਦਾ ਤਾਂ ਪਿੱਛੇ, ਅਸੀਂ ਅੱਗੇ ਵਧਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ, ਪਰ ਪਿੱਛੇ ਲਿਜਾਣ ਦਾ ਜਿਹੜਾ ਹੈ ਅਸੀਂ ਉਹ ਲਾਈਨ 'ਚ ਨਹੀਂ ਹੈਗੇ ਕਿ ਜਿਹੜੇ ਬੱਚੇ ਕਹਿੰਦੇ ਅਸੀਂ ਪਿੱਛੇ ਲਿਜਾਣ ਦਾ ਕੰਮ ਕਰਦੇ ਆ, ਅਸੀਂ ਅੱਗੇ ਵਧਾਉਣ ਦਾ ਹੀ ਕੰਮ ਕਰ ਰਹੇ ਹਾਂ।
ਕਿਵੇਂ ਦੇਖਦੇ ਹੋ, ਹੋਰ ਵੀ ਬਹੁਤ ਸਾਰੀਆਂ ਸਮਾਜ ਸੰਗਠਨ ਜਥੇਬੰਦੀਆਂ ਆਈਆਂ, ਬਾਬਾ ਸਾਹਿਬ ਦੇ ਮਿਸ਼ਨ ਦੇ ਉੱਤੇ ਵੀ ਕੰਮ ਕਰ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਰਿਆਂ ਦਾ ਆਪਣਾ ਆਪਣਾ ਰੂਪ ਰੇਖਾ ਆ। ਅਸੀਂ ਜਿਹੜੀ ਸਾਡੀ ਟੀਮ ਆ, ਫਾਊਂਡੇਸ਼ਨ ਆ, ਜਿਹੜੀ ਹਮੇਸ਼ਾ ਐਜੂਕੇਸ਼ਨ 'ਤੇ ਕੰਮ ਕਰਦੀ ਹੈ। ਅਸੀਂ ਦੋ ਹਜ਼ਾਰ ਸੋਲਾਂ ਤੋਂ ਜਿਹੜੀ ਸਾਡੀ ਫਾਊਂਡੇਸ਼ਨ ਕੰਮ ਕਰਦੀ ਆ ਰਹੀ ਆ, ਅੱਠ ਸਾਲ ਤੋਂ ਪਲੱਸ ਹੋ ਚੁੱਕੇ ਆ। ਅਸੀਂ ਹਮੇਸ਼ਾ ਐਜੂਕੇਸ਼ਨ 'ਤੇ ਕੰਮ ਕੀਤਾ, ਸਮਾਜ ਲਈ ਕੰਮ ਕੀਤਾ। ਬਹੁਤ ਸਾਰੀਆਂ ਸਭਾਵਾਂ ਆਪਣੇ ਆਪਣੇ ਤੌਰ 'ਤੇ ਸਾਰੀਆਂ ਕੰਮ ਕਰਦੀਆਂ ਪਈਆਂ, ਹਰ ਇੱਕ ਦਾ ਤਰੀਕਾ ਕੰਮ ਕਰਨ ਦਾ ਅਲੱਗ ਅਲੱਗ ਆ। ਜਿਹੜਾ ਅਸੀਂ ਲੁਧਿਆਣੇ 'ਚ ਕੰਮ ਕਰਦੇ ਪਏ ਹਾਂ ਵੀ ਸਾਰੀਆਂ ਟੀਮਾਂ ਦਾ ਸਹਿਯੋਗ ਆ ਸਾਨੂੰ। ਅਸੀਂ ਧੰਨਵਾਦ ਕਰਦੇ ਹਾਂ ਗੁਰੂ ਘਰ ਦੀਆਂ ਕਮੇਟੀਆਂ ਦਾ, ਖਾਸ ਕਰ ਜਿਹੜੀ ਸਾਡੀ ਲੁਧਿਆਣੇ ਦੀ ਸ਼੍ਰੋਮਣੀ ਕਮੇਟੀ ਸ਼੍ਰੀ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਆ, ਉਹ ਸਾਡਾ ਬਹੁਤ ਸਹਿਯੋਗ ਕਰਦੀ ਆ।
ਜਿਵੇਂ ਯੂਥ ਆ, ਜਿਵੇਂ ਅੱਜ ਕੱਲ੍ਹ ਐਜੂਕੇਸ਼ਨ ਦੀ ਬਹੁਤ ਜ਼ਰੂਰਤ ਆ, ਜੇਲ੍ਹ ਦੇ ਵਿੱਚ ਜਾਂਦੇ ਆ, ਸਰਕਾਰੀ ਨੌਕਰੀਆਂ ਲਈ ਮਿਹਨਤ ਕਰਦੇ ਆ, ਤੇ ਬਾਬਾ ਸਾਹਿਬ ਦੇ ਮਿਸ਼ਨ 'ਤੇ ਚੱਲ ਕੇ ਵੀ ਪੜ੍ਹਾਈ ਕਰਵਾ ਰਹੇ ਹੋ, ਉਹਦੇ ਬਾਰੇ ਕੁਝ ਦੱਸੋ।
ਦੇਖੋ, ਲੁਧਿਆਣਾ ਦੇ ਅੰਦਰ ਅਸੀਂ ਪਿਛਲੇ ਸਾਲ ਪਤਾ ਵੀ ਜਦੋਂ ਬਾਬਾ ਸਾਹਿਬ ਚੌਦਾਂ ਅਪ੍ਰੈਲ ਦੇ ਅੰਦਰ ਅਸੀਂ ਇੱਕ ਕ੍ਰਿਕਟ ਟੂਰਨਾਮੈਂਟ ਕਰਵਾਇਆ ਸੀ, ਉਹ ਇਸੇ ਰੂਪਰੇਖਾ ਦੇ ਤਹਿਤ ਕਰਾਇਆ ਸੀ ਕਿ ਬੱਚਿਆਂ ਦਾ ਜਿਹੜਾ ਆ ਨੌਜਵਾਨ ਆ ਜਿਹੜਾ ਨਸ਼ਿਆਂ ਤੋਂ ਰਹਿਤ ਹੋਵੇ ਅਤੇ ਐਜੂਕੇਸ਼ਨ 'ਤੇ ਕੰਮ ਕਰਦੇ ਆ, ਬੱਚਾ ਜਿਹੜਾ ਭਵਿੱਖ ਦੇ ਅੰਦਰ ਜਿਹੜਾ ਆ ਪਲੱਸ ਟੂ ਤੋਂ ਬਾਅਦ ਕੋਈ ਵੀ ਹਾਇਰ ਐਜੂਕੇਸ਼ਨ ਪ੍ਰਾਪਤ ਕਰਕੇ ਆਪਣਾ ਜਿਹੜਾ ਜੀਵਨ ਆ ਉਹ ਸਿੱਧੇ ਰਾਹੇ ਪਾ ਸਕੇ।